ਲਗਾਉਣਾ ਚਾਹੁੰਦਾ ਹੈ। ਸੋ 1-2 ਮਿੰਟ ਦੀ ਹਾਜ਼ਰੀ, ਜਿੰਨਾ ਵੀ ਸਮਾਂ ਮਾਂ ਦੇ ਚਰਨਾਂ ਦੇ ਵਿੱਚ ਨਿਕਲੇ, 1 ਮਿੰਟ ਵੀ ਲੱਗ ਜਾਵੇ, ਮਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲੱਗ ਜਾਂਦੀ ਹੈ। ਸੋ ਮੇਰਾ ਭਰਾ ਜੱਗੀ ਜੋ ਕਾਫੀ ਟਾਈਮ ਤੋਂ ਰਿਕੁਐਸਟ ਕਰ ਰਿਹਾ ਸੀ, ਜੋ ਵੀ ਮਾਂ ਦੇ ਚਰਨਾਂ ਦੇ ਵਿੱਚੋਂ 1-2 ਮਿੰਟ ਦੀਆਂ ਹਾਜ਼ਰੀਆਂ, ਉਸ ਤੋਂ ਬਾਅਦ ਸੋ ਸਾਡੇ ਸੁਨੀਲ ਰਾਹੀ ਜੋ ਕਿ ਮਾਂ ਦੇ ਚਰਨਾਂ ਦੇ ਵਿੱਚ ਬੜੇ ਅਦਬ ਦੇ ਨਾਲ, ਬੜੇ ਪਿਆਰ ਦੇ ਨਾਲ ਸਾਰੇ ਭਗਤਾਂ ਨੂੰ ਬੜੇ ਅਦਬ ਦੇ ਨਾਲ, ਬੜੇ ਪਿਆਰ ਦੇ ਨਾਲ ਸੋ ਤਾਰਾ ਰਾਣੀ ਦੀ ਕਥਾ ਸੁਣਾਉਣਗੇ ਤੇ ਉਸ ਤੋਂ ਬਾਅਦ ਮਾਂ ਦੇ ਨਾਮ ਦੀ ਆਰਤੀ, ਉਸ ਤੋਂ ਬਾਅਦ ਮਾਂ ਦੇ ਨਾਮ ਦਾ ਪ੍ਰਸ਼ਾਦ, ਪਾਵਨ ਜੋਤੀ ਦਾ ਪ੍ਰਸ਼ਾਦ ਸਾਰੀ ਸੰਗਤ ਨੇ ਲੈ ਕੇ ਜਾਣਾ। ਸੋ ਆਓ ਜੀ, 1-2 ਮਿੰਟ ਦੀ ਹਾਜ਼ਰੀ ਜਨਾਬ ਜੱਗੀ।
ਜੈ ਮਾਤਾ ਦੀ, ਬੋਲੋ ਸਾਚੇ ਦਰਬਾਰ ਕੀ ਜੈ। ਭਾਈ ਫਿਰੋਜ਼ ਦਾ ਤੁਹਾਡੀ ਨਿਗਾਹ ਦੇ ਵਿੱਚ ਹੀ ਮੈਂ ਇੱਕ ਛੋਟਾ ਜਿਹਾ ਜਿਹੜਾ ਗੀਤ ਹੈਗਾ, ਮਤਲਬ 2 ਮਿੰਟਾਂ ਦਾ ਸਿਰਫ ਮਤਲਬ ਪੇਸ਼ ਕਰ ਰਿਹਾ ਹਾਂ। ਚੰਗਾ ਲੱਗੇ ਤਾਂ ਤਾੜੀ ਜ਼ਰੂਰ ਦਿਓ। ਕੀ ਕੀ ਨੇ ਦੁਨੀਆ ਦੇ ਮੰਜ਼ਰ, ਖਾਲੀ ਹੱਥੀਂ ਗਿਆ ਸਿਕੰਦਰ। ਕੀ ਕੀ ਨੇ ਦੁਨੀਆ ਦੇ ਮੰਜ਼ਰ, ਖਾਲੀ ਹੱਥੀਂ ਗਿਆ ਸਿਕੰਦਰ। ਜੱਗ ਨੂੰ ਜਿੱਤਣ ਵਾਲਿਆਂ ਨੂੰ ਪਈ ਅੰਤ ਹਾਰਨੀ ਬਾਜੀ। ਉਹਦੇ ਰੰਗਾਂ ਨੂੰ ਕੋਈ ਹੋ ਜਾਣੇ, ਪਤਾ ਨੀ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ, ਪਤਾ ਨੀ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ। ਕਈਆਂ ਦੇ ਕੋਲ ਪੁੱਤ, ਕਈਆਂ ਦੇ ਕੋਲ ਧੀ ਵੀ ਨਹੀਂ, ਕਈਆਂ ਕੋਲ ਮਹੱਲ, ਕਈਆਂ ਕੋਲ ਕੁੱਲੀ ਵੀ ਨਹੀਂ। ਕਈਆਂ ਦੇ ਕੋਲ ਪੁੱਤ, ਕਈਆਂ ਦੇ ਕੋਲ ਧੀ ਵੀ ਨਹੀਂ, ਕਈਆਂ ਕੋਲ ਮਹੱਲ, ਕਈਆਂ ਕੋਲ ਕੁੱਲੀ ਵੀ ਨਹੀਂ। ਹਰ ਕੋਈ ਉਸਦੇ ਦਰ ਤੇ ਮੰਗੇ ਜਿਸਨੇ ਦੁਨੀਆ ਸਾਜੀ। ਉਹਦੇ ਰੰਗਾਂ ਨੂੰ ਕੋਈ ਹੋ ਜਾਣੇ, ਪਤਾ ਨੀ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ, ਪਤਾ ਨੀ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ। ਸੋਚਦੀ ਸਚਾਵੇ ਨਾਲੇ ਕੰਮ ਵੀ ਕਰਾਵੇ, ਰੰਕ ਨੂੰ ਰਾਜੇ ਦੀ ਥਾਵੇਂ ਆਪ ਹੀ ਬਿਠਾਵੇ। ਉਹਦੇ ਰੰਗਾਂ ਦੇ ਵਿੱਚ ਜੋ ਵੀ ਰੰਗਿਆ ਜਾਵੇ, ਫਿਰ ਉਸ ਨੂੰ ਉਹ ਚੜ੍ਹਦੀ ਕਲਾ ਆਪ ਹੀ ਦਿਖਾਵੇ। ਹਰ ਕੋਈ ਉਸਦੇ ਦਰ ਤੇ ਮੰਗੇ ਜਿਸਨੇ ਦੁਨੀਆ ਸਾਜੀ। ਉਹਦੇ ਰੰਗਾਂ ਨੂੰ ਕੋਈ ਹੋ ਜਾਣੇ, ਪਤਾ ਨੀ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ, ਪਤਾ ਨੀ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ। ਵੈਸੇ ਤਾਂ ਤੁਸੀਂ ਗਾ ਤਾਂ, ਪਰ ਥੋੜਾ ਜਿਹਾ।
ਥਾਂ ਥਾਂ ਨੀ ਦਰਦ ਸੁਣਾਏ ਜਾਂਦੇ, ਦਿਲ ਹੁੰਦੇ ਨੀ ਥਾਂ ਥਾਂ ਖੋਲ। ਕਿਸੇ ਚੀਜ਼ ਦੀ ਕਦਰ ਉਦੋਂ ਪਤਾ ਲੱਗੇ ਜਦੋਂ ਰਹਿੰਦੀ ਨੀ ਉਹ ਸਾਡੇ ਕੋਲ। ਲੋਕੋ, ਲੱਖ ਪਿਆਰ ਮੁਹੱਬਤਾਂ ਹੋਣ ਭਾਵੇਂ, ਰੰਗ ਖੂਨ ਦਾ ਫਿੱਕਾ ਨਹੀਂ ਪੈ ਸਕਦਾ। ਆਖਰ ਆਪਣੇ ਸਕੇ ਹੀ ਕੰਮ ਆਉਂਦੇ, ਜਗ੍ਹਾ ਉਹਨਾਂ ਦੀ ਕੋਈ ਨਹੀਂ ਲੈ ਸਕਦਾ। ਜਿਹੜੇ ਮਾਂ ਦੇ ਲਾਡਲਿਆਂ ਮਾਪੇ ਘਰੋਂ ਕੱਢੇ, ਜਦੋਂ ਹੋਣਾ ਉਹਨਾਂ ਖੁਦ ਵੀ ਸਿਆਣੇ ਪਤਾ ਲੱਗੂ। ਚੰਦ ਸਿੱਕਿਆਂ ਦੇ ਪਿੱਛੇ ਜਿਹੜੇ ਵੇਚਦੇ ਨੇ ਨਸ਼ਾ, ਚੰਦ ਸਿੱਕਿਆਂ ਦੇ ਪਿੱਛੇ ਜਿਹੜੇ ਵੇਚਦੇ ਨੇ ਚਿੱਟਾ, ਜਦੋਂ ਖਾਣ ਲੱਗੇ ਆਪਣੇ ਨਿਆਣੇ ਪਤਾ ਲੱਗੂ। ਜਦੋਂ ਖਾਣ ਲੱਗੇ ਆਪਣੇ ਨਿਆਣੇ ਪਤਾ ਲੱਗੂ। ਜਦੋਂ ਖਾਣ ਲੱਗੇ ਆਪਣੇ ਨਿਆਣੇ ਪਤਾ ਲੱਗੂ। ਬਚਪਨ ਵੀ ਅੱਜ ਮੈਂ ਨਹੀਂ ਭੁੱਲਿਆ, ਨਾ ਭੁੱਲਿਆ ਤੇਰਿਆਂ ਚਾਵਾਂ ਨੂੰ, ਜੋ ਬਦਲ ਬਦਲ ਕੇ ਰੱਖਦੀ ਸੀ, ਨਾ ਭੁੱਲਿਆ ਤੇਰਿਆਂ ਨਾਵਾਂ ਨੂੰ। ਬਚਪਨ ਵੀ ਅੱਜ ਮੈਂ ਨਹੀਂ ਭੁੱਲਿਆ, ਨਾ ਭੁੱਲਿਆ ਤੇਰਿਆਂ ਚਾਵਾਂ ਨੂੰ, ਜੋ ਬਦਲ ਬਦਲ ਕੇ ਰੱਖਦੀ ਸੀ, ਨਾ ਭੁੱਲਿਆ ਤੇਰਿਆਂ ਨਾਵਾਂ ਨੂੰ। ਕਦੇ ਮਿੱਠੀਏ ਮਿੱਠੀਏ ਕਹਿੰਦੀ ਸੀ, ਕਦੇ ਕਹਿੰਦੀ ਸੀ ਸੋਨਾ, ਹਰ ਜਨਮ ਦੇਣ ਨਹੀਂ ਦੇ ਸਕਦਾ ਮੈਂ ਤੇਰੇ ਅਹਿਸਾਨਾਂ ਦਾ। ਹਰ ਜਨਮ ਦੇਣ ਨਹੀਂ ਦੇ ਸਕਦਾ ਮੈਂ ਤੇਰੇ ਅਹਿਸਾਨਾਂ ਦਾ। ਜੇ ਹੋਵਾਂ ਜਾਦੂਗਰ ਅੰਮੀਏ, ਤਾਰਿਆਂ ਦੇ ਹਾਰ ਪਰੋਵਾਂ ਮੈਂ, ਸੋਨੇ ਦੀ ਥਾਲੀ ਵਿੱਚ ਰੱਖ ਕੇ ਹਾਏ ਪੈਰ ਤੇਰੇ ਨਿਤ ਧੋਵਾਂ ਮੈਂ। ਜਿਸ ਵਕਤ ਖਾਣ ਦਾ ਦਮ ਨਿਕਲੇ, ਤੇਰੀ ਬੁੱਕਲ ਵਿੱਚ ਮਰਾਂ। ਹਰ ਜਨਮ ਦੇਣ ਨਹੀਂ ਦੇ ਸਕਦਾ ਮੈਂ ਤੇਰੇ ਅਹਿਸਾਨਾਂ ਦਾ। ਹਰ ਜਨਮ ਦੇਣ ਨਹੀਂ ਦੇ ਸਕਦਾ ਮੈਂ ਤੇਰੇ ਅਹਿਸਾਨਾਂ ਦਾ। ਲਵ you ਬੇਬੇ ਸ਼ਿੰਦਰ, ਲਵ you ਮੇਰੀ ਮਾਂ।
ਸੋ ਸੰਦੀਪ ਭਾਜੀ ਪਿੱਛੇ ਜੇ ਹੁਣ ਦੱਸ ਰਹੇ ਸੀ ਭਰਾ ਜੱਗੀ, ਜੱਗੀ ਭਾਜੀ, ਵਾਹ ਵਾਹ। ਭਾਜੀ, ਕੋਈ ਤੁਸੀਂ ਸਾਰੇ ਜਿੰਨੇ ਵੀ ਮਿਊਜ਼ੀਸ਼ੀਅਨ ਵਾਲੇ ਵੀਰ ਨੇ, ਸਾਰੇ ਤਾੜੀ ਮਾਰੋ ਭਰਾ ਵਾਸਤੇ, ਆਪਣਾ ਜਿੰਨੀ ਮੰਡਲੀ ਹੈ, ਕਿਉਂਕਿ ਜੱਗੀ ਭਾਜੀ ਪਲੀਜ਼। ਕਹਿੰਦੇ ਨੇ ਸਮਾਂ ਹੁੰਦਾ ਜੋ ਸਮਾਂ ਤੈਅ ਕਰਦਾ ਹੈ ਕਿ ਮੈਂ ਕਿਸ ਇਨਸਾਨ ਦੇ ਲਈ ਬਿਹਤਰ ਹੋਣਾ ਹੈ। ਸੋ ਜੱਗੀ ਭਾਜੀ ਬਹੁਤ ਹੀ ਬੈਸਟ ਨੇ ਔਰ ਜੋ ਵੀ ਭਾਜੀ ਤੁਹਾਡਾ ਮਜ਼ਾਕ ਉਡਾਉਂਦੇ ਨੇ, ਮੈਂ ਮਾਂ ਦੇ ਚਰਨਾਂ 'ਚ ਇਹ ਅਰਦਾਸ ਕਰਦਾ, ਉਹ ਮਜ਼ਾਕ ਬਣ ਕੇ ਰਹਿ ਜਾਂਦੇ ਨੇ, ਕਿਉਂਕਿ ਮੈਂ ਵੀ ਲਗਾਤਾਰ 7-8 ਸਾਲਾਂ ਤੋਂ ਸਟਰਗਲ ਦੇ ਨਾਲ ਜੁੜਿਆ ਹੋਇਆ ਸੀ, ਲੇਕਿਨ ਮਾਤਾ ਰਾਣੀ ਨੇ ਮੇਰੇ ਤੇ ਅਪਾਰ ਕਿਰਪਾ ਕੀਤੀ। ਔਰ ਤੁਸੀਂ ਹਮੇਸ਼ਾ ਮਾਂ ਦੇ ਨਾਮ ਦੀ ਅਰਦਾਸ ਕਰਨੀ ਹੈ, ਅਸੀਂ ਸਵੇਰੇ ਵੀ ਅਰਦਾਸ ਕਰਾਂਗੇ ਤੁਹਾਡੇ ਲਈ। ਔਰ ਮਾਂ ਦੇ ਸੁੰਦਰ ਸੁੰਦਰ ਭਵਨ, ਤੁਹਾਡੇ ਪਿੰਡ ਦੇ ਵਿੱਚ ਮੰਦਿਰ ਹੈ, ਤੁਸੀਂ ਇੱਥੇ ਵੀ ਸੇਵਾ ਕਰਕੇ ਜਾਇਆ ਕਰੋ, ਕਿਉਂਕਿ ਮੈਂ ਚਾਹਨਾ ਕਿ ਜੋ ਲੋਕ ਜਿਨ੍ਹਾਂ ਨੂੰ ਤੁਸੀਂ ਸੁਣਾਇਆ ਹੈ, ਆਉਣ ਵਾਲੇ ਸਮੇਂ ਦੇ ਵਿੱਚ ਲੋਕ ਖੜ ਖੜ ਕੇ ਦੇਖਣ। ਜੇ ਆਉਣ ਵਾਲੇ ਸਮੇਂ 'ਚ ਸਾਨੂੰ ਇੱਥੇ ਬੁਲਾਇਆ ਮਾਂ ਨੇ, ਤਾਂ ਅਸੀਂ ਇਹ ਚੀਜ਼ ਚਾਹੁੰਦੇ ਕਿ ਸਟਾਰਟਿੰਗ ਹੀ ਤੁਹਾਡੇ ਤੋਂ ਕਰੀਏ। ਇੱਕ ਵਾਰੀ ਜੱਗੀ ਦੇ ਨਾਮ ਤੇ ਖੁੱਲ੍ਹ ਕੇ ਤਾੜੀ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਹੀ ਪਿਆਰੇ ਵੀਰ ਹੁੰਦੇ ਨੇ, ਬੱਚੇ ਹੁੰਦੇ ਨੇ, ਜਿਨ੍ਹਾਂ ਦੇ ਦਿਮਾਗ ਤੇ ਮਾਂ ਦੇ ਨਾਮ ਦੀ ਬਹੁਤ ਵੱਡੀ ਪਾਵਰ ਜੁੜੀ ਹੁੰਦੀ ਹੈ, ਕਿਉਂਕਿ ਪਰਿਵਾਰ ਵੀ ਬਹੁਤ ਵੱਡੇ ਨੇ, ਬੱਚੇ ਵੀ ਬਹੁਤ ਵੱਡੀ ਅਹਿਮੀਅਤ ਹੁੰਦੀ ਹੈ। ਸੋ ਸਾਨੂੰ ਬਹੁਤ ਵਧੀਆ ਲੱਗਿਆ ਤੁਹਾਡਾ ਭਾਜੀ, ਔਰ ਤੁਸੀਂ ਸੇਵਾ ਵੀ ਦਿਆ ਕਰੋ ਭਾਜੀ ਇਹਨਾਂ ਨੂੰ, ਕਿਉਂਕਿ ਬਹੁਤ ਹੀ ਅੱਛੇ ਲੱਗਣ ਵਾਲੇ ਨੇ, ਸਤਿਕਾਰ ਵਾਲੇ ਨੇ। ਸੋ ਆਓ, ਕਹਿੰਦੇ ਨੇ ਕਿ ਜਾਗਰਣ ਤਾਰਾ ਰੁਕਮਣ ਜੀ ਦਾ ਇਤਿਹਾਸ, ਕਹਿੰਦੇ ਜਿਸ ਜਾਗਰਣ ਵਿੱਚ ਤਾਰਾ ਰੁਕਮਣ ਜੀ ਦਾ ਇਤਿਹਾਸ ਨਹੀਂ ਸੁਣਾਇਆ ਜਾਂਦਾ, ਉਹ ਜਾਗਰਣ ਕਦੇ ਵੀ ਸੰਪੂਰਨ ਨਹੀਂ ਮੰਨਿਆ ਜਾਂਦਾ ਪ੍ਰਧਾਨ ਜੀ। ਔਰ ਤਾਰਾ ਕੌਣ ਸੀ ਕਿ ਰੁਕਮਣ ਕੌਣ ਸੀ? ਸੋ ਪਲੀਜ਼ ਆਪਾਂ ਜਿੰਨੀ ਵੀ ਸੰਗਤ ਹੈ, ਮੈਂ ਸਾਰੀ ਸੰਗਤ ਨੂੰ ਗੁਜ਼ਾਰਿਸ਼ ਕਰਦਾ ਕਿ ਸੰਗਤ ਦਾ 30% ਹਿੱਸਾ ਹੀ ਤਾਰਾ ਰੁਕਮਣ ਜੀ ਦਾ ਇਤਿਹਾਸ ਸਰਵਣ ਕਰਦੇ ਨੇ। ਜਿਹੜੇ 70% ਹੁੰਦੇ ਨੇ, ਉਹ ਕਦੇ ਲੜੀਆਂ ਦੇਖ ਕੇ, ਮਾਂ ਦਾ ਭਵਨ ਦੇਖ ਕੇ, ਦਰਬਾਰ ਦੇਖ ਕੇ, ਲੰਗਰ ਛਕ ਕੇ ਚਲੇ ਜਾਂਦੇ ਨੇ। ਲੇਕਿਨ ਵਿਰਲੀਆਂ ਰੂਹਾਂ ਹੁੰਦੀਆਂ ਨੇ, ਵਿਰਲੇ ਭਗਤ ਜਨ ਹੁੰਦੇ ਨੇ ਜੋ ਮਾਂ ਦਾ ਇਤਿਹਾਸ ਪਾਵਨ ਜੋ ਸ਼ਰਵਣ ਕਰਦੇ ਨੇ। ਸੋ ਸਾਡੇ ਬਹੁਤ ਹੀ ਅੱਛੇ ਵਿਦਵਾਨ ਸ਼ਾਸਤਰੀ, ਜਿਨ੍ਹਾਂ ਨੇ ਪੂਰੇ ਵਿਧੀ ਵਿਧਾਨ ਦੇ ਨਾਲ, ਅਰਥ ਗਿਆਤਾ ਦੇ ਨਾਲ, ਇਹ ਇਤਿਹਾਸ ਦੇ ਨਾਲ ਸਾਨੂੰ ਜੋੜਨਾ ਹੈ। ਸੋ ਉਸ ਤੋਂ ਪਹਿਲਾਂ ਇੱਕ ਵੰਦਨਾ, ਜੇ ਮੈਂ ਹੁੰਦਾ ਦਾਤੀਏ ਮੋਰ ਤੇਰੇ ਬਾਗਾਂ ਦਾ। ਫਿਰ ਉਸ ਤੋਂ ਬਾਅਦ ਦਾਤਾ ਜੀ ਆਪਾਂ ਸਿੱਧਾ ਹੀ ਇਤਿਹਾਸ ਵੱਲ ਚੱਲਾਂਗੇ, ਕਿਉਂਕਿ ਆਪਾਂ ਨੇ 4:15 ਤੇ ਆਪਾਂ ਨੇ ਜੋ ਆਰਤੀ ਮਾਂ ਦੇ ਚਰਨਾਂ ਦੇ ਵਿੱਚ ਕਰਨੀ ਹੈ। ਫਿਰ ਇਸੇ ਤਰੀਕੇ ਦੇ ਨਾਲ ਮਾਂ ਦੇ ਚਰਨਾਂ ਦੇ ਵਿੱਚੋਂ ਜੋ ਅਖੰਡ ਜੋਤੀ ਦਾ ਪ੍ਰਸ਼ਾਦ ਹੈ, ਆਪਾਂ ਸਾਰਿਆਂ ਨੇ ਲੈਣਾ ਹੈ। ਸੋ ਬੋਲੀਏ ਸੱਚੇ ਦਰਬਾਰ ਕੀ ਜੈ ਹੋ। ਸੋ ਮੇਰੀਆਂ ਭੈਣਾਂ ਜਿੰਨੀਆਂ ਪਿੱਛੇ ਬੈਠੀਆਂ ਨੇ, ਭੈਣਾਂ ਪਿੱਛੇ ਨਹੀਂ ਬੈਠਣਾ, ਅੱਗੇ ਆ ਜਾਓ ਤੁਸੀਂ, ਕਿਉਂਕਿ ਇਸ ਤੋਂ ਬਾਅਦ ਫਿਰ ਆਪਾਂ ਨੇ ਤਾਰਾ ਰੁਕਮਣ ਜੀ ਦਾ ਇਤਿਹਾਸ ਸ਼ਰਵਣ ਕਰਨਾ ਹੈ। ਆਓ ਜੀ, ਸੁਨੀਲ ਰਾਹੀ ਜੀ।